ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪੰਜਾਬ ਸਰਕਾਰ ਵੱਲੋਂ ਜਿਸ ਤਰ੍ਹਾਂ ਕਿ ਆਉਣ ਸਮੇਂ ਕਿਹਾ ਗਿਆ, ਜਦੋਂ ਸੱਤਾ ਸੰਭਾਲੀ, ਕਿ ਅਸੀਂ ਪੰਜਾਬ ਦੇ ਵਿੱਚ ਪੰਜਾਬੀ ਲਾਗੂ ਕਰਾਂਗੇ। ਚਲੋ, ਹੌਲੀ ਹੌਲੀ ਪੰਜਾਬੀ ਲਾਗੂ ਕਰਨ ਦਾ ਸਿਲਸਿਲਾ ਚਾਹੇ ਭਾਵੇਂ ਸਲੋ ਚੱਲ ਰਿਹਾ ਚੱਲ ਰਿਹਾ। ਤੁਹਾਨੂੰ ਆ ਬਿਜਲੀ ਦੇ ਬਿੱਲ ਹੈ ਜੋ ਇਹ ਦਿਖਾਉਂਦੇ ਆ, ਬਿਜਲੀ ਦੇ ਬਿੱਲ ਇਹ ਪੰਜਾਬੀ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਨੇ। ਜਿਸ ਤਰ੍ਹਾਂ ਕਿ ਉੱਪਰ ਲਿਖਿਆ ਹੋਇਆ ਹੈ, Punjab State Power Corporation Limited, registered number, ਦਫ਼ਤਰ ਮਾਲ ਰੋ ਮਾਲ ਪਟਿਆਲਾ। ਵੈਬਸਾਈਟ ਆ ਗਈ, ਸ਼ਿਕਾਇਤ ਕੇਂਦਰ ਨੰਬਰ ਆ ਗਿਆ ਇਹਨਾਂ ਦਾ, WhatsApp number ਆ ਗਿਆ, ਈਮੇਲ ਨੰਬਰ ਆ ਗਿਆ, ਸੀ I N, ਉਸ ਤੋਂ ਬਾਅਦ G S T N number ਆ ਗਿਆ ਇਹਨਾਂ ਦਾ, ਉਪ ਮੰਡਲ ਦਾ ਨਾਮ ਆ ਗਿਆ, ਖਾਤਾ ਨੰਬਰ ਆ ਗਿਆ, ਪੁਰਾਣਾ ਖਾਤਾ ਨੰਬਰ ਆ ਗਿਆ, ਖਪਤਕਾਰ ਦਾ ਨਾਮ ਆ ਗਿਆ, ਖਪਤਕਾਰ ਦਾ G S T number, bill number ਆ ਗਿਆ, ਤਰੀਕ ਆ ਗਈ, ਬਿੱਲ ਸਮੂਹ, ਬਿੱਲ ਚੱਕਰ, ਫੀਡਰ ਆ ਗਿਆ, ਫੀਡਰ ਕੋਡ ਆ ਗਿਆ, ਅਦਾਇਗੀ ਦੀ ਤਰੀਕ ਆ ਗਈ, ਨਗਦ, ਆਨਲਾਈਨ ਦੁਆਰਾ। ਇਹ ਜੋ ਤਰੀਕ ਹੈ, ਜਿਵੇਂ ਹੁਣ ਮੰਨ ਲਓ ਬਾਰਾਂ ਅਕਤੂਬਰ ਹੈ, ਬਾਰਾਂ ਲਿਖਿਆ ਗਿਆ। ਜੋ ਅਕਤੂਬਰ ਲਿਖਿਆ ਗਿਆ ਉਹ ਇੰਗਲਿਸ਼ ਦੇ ਵਿੱਚ ਲਿਖਿਆ ਗਿਆ। ਇਸ ਤਰ੍ਹਾਂ ਹੀ ਚੈੱਕ ਡਰਾਫਟ ਦੁਆਰਾ ਤਰੀਕ ਲਿਖੀ ਗਈ ਹੈ, ਅਕਤੂਬਰ ਹੈ ਚਾਹੇ ਉਹ ਮਈ ਹੈ, ਜੂਨ ਹੈ, ਉਹਨੂੰ ਇੰਗਲਿਸ਼ ਦੇ ਵਿੱਚ ਲਿਖਿਆ ਗਿਆ। ਜਿਵੇਂ ਨਵੰਬਰ ਹੈ, ਐਨ ਓ ਵੀ ਲਿਖਿਆ ਗਿਆ। ਚਲੋ, ਪਿੱਛੇ ਸਣ ਆ ਗਿਆ ਦੋ ਹਜ਼ਾਰ ਪੱਚੀ, ਦਰ ਦੀ ਕਿਸਮ ਆ ਗਈ, ਮਨਜ਼ੂਰ ਲੋਡ ਆ ਗਿਆ, ਇਹ ਵੀ ਪੰਜਾਬੀ 'ਚ ਆ ਗਿਆ, ਮੀਟਰ ਟਾਈਪ, ਫਿਰ ਗਾਹਾਂ ਇਹਦੇ ਆ ਗਿਆ P H electric electric meter number, meter ਨਿਰਮਾਤਾ, ਮੀਟਰ ਅੰਕ ਇੰਨਾ, ਮੀਟਰ ਦੀ ਗੁਣਾਕ ਕੀ ਹੈ, ਸੀ ਟੀ ਅਨੁਪਾਤ, ਮੀਟਰ ਅਨੁਪਾਤ। ਉਸ ਤੋਂ ਬਾਅਦ ਨਵੀਂ ਖਪਤ, ਪੁਰਾਣੀ ਖਪਤ। ਇਹ ਤਰੀਕ ਉਸ ਤਰ੍ਹਾਂ ਹੀ ਆ ਗਈ, ਜਿਵੇਂ ਅਕਤੂਬਰ ਹੈ ਉਹ ਸੀ ਟੀ, ਪਿੱਛੇ ਦੋ ਹਜ਼ਾਰ ਪੱਚੀ ਆ ਗਿਆ। ਮੌਜੂਦਾ ਖਪਤ ਕਿੰਨੀ ਹੈ, ਪੁਰਾਣੇ ਮੀਟਰ ਦੀ ਖਪਤ ਕਿੰਨੀ ਹੈ, ਐਮ ਡੀ ਆਈ ਕੰਟਰੋਲਡ ਲੋਡ, ਬਿੱਲ ਦੀ ਮਿਆਦ, ਮੀਟਰ ਦੀ ਸਥਿਤੀ, ਬਿੱਲ ਦੀ ਸਥਿਤੀ, ਇਹ ਸਾਰਾ ਪੰਜਾਬੀ 'ਚ ਆ ਗਿਆ। ਉਸ ਤੋਂ ਬਾਅਦ ਊੜਾ ਸਥਿਤ ਖਰਚੇ, ਆੜਾ ਊਰਜਾ ਖਰਚੇ, ਕੁੱਲ ਬਿਜਲੀ ਖਰਚੇ, ਇਹ ਯੂਨਿਟ ਦਰ ਰਕਮ ਐਫ ਸੀ ਏ, ਵਾਧੂ ਸਰਚਾਰਜ, ਕੁੱਲ ਕਿਰਾਏ, ਕੁੱਲ ਟੈਕਸ, ਬਿਜਲੀ ਡਿਊਟੀ। ਉਸ ਤੋਂ ਬਾਅਦ ਮੌਜੂਦਾ ਬਿੱਲ ਦੀ ਰਕਮ ਕਿੰਨੀ ਹੈ, ਕੱਕਾ ਕੁੱਲ ਐਡਜਸਟਮੈਂਟ ਰਕਮ ਕਿੰਨੀ ਹੈ, ਖੱਖਾ ਪਿਛਲਾ ਕੋਈ ਬਕਾਇਆ ਖੜ੍ਹਾ ਹੈ ਜਾਂ ਨਹੀਂ ਖੜ੍ਹਾ, ਉਹ ਆ ਗਿਆ। ਫੁਟਕਲ ਖਰਚੇ ਆ ਗਏ, ਰਿਆਤ ਆ ਗਈ, ਰਿਆਤ ਯੂਨਿਟ ਆ ਗਈ, ਸਰਕਾਰੀ ਰਿਆਇਤ ਆ ਗਈ, ਪਿਛਲੀ ਮੌਜੂਦਾ ਰਾਊਂਡ ਰਕਮ ਆ ਗਈ, ਕੁੱਲ ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਗਾ ਨਈਆਂ, ਇਹ ਆ ਗਿਆ। ਇਸ ਤਰ੍ਹਾਂ ਕੁੱਲ ਰਕਮ ਆ ਗਈ, ਸਧਾਰਨ ਵਿਆਜ ਆ ਗਿਆ, ਨਿਯਤ ਮਿਤੀ ਤੋਂ ਬਾਅਦ ਭੁਗਤਾਨ ਯੋਗ ਰਕਮ ਆ ਗਈ, ਪਿਛਲੀਆਂ ਛੇ ਖਪਤਾਂ ਸੱਸਾ ਇੰਨੀ, ਹਾਹਾ ਮੰਮਾ ਇੰਨੀ, ਮੰਮਾ ਇੰਨੀ, ਆਖਰੀ ਭੁਗਤਾਨ ਦੀ ਰਕਮ ਆ ਗਈ, ਵਿਸ਼ ਵਿਧਕਾਰ ਆ ਗਿਆ, ਲੰਬਕਾਰ ਆ ਗਿਆ, ਮੀਟਰ ਰੀਡਰ I D ਆ ਗਈ, ਉਹਦੀ ਬਿੱਲ ਜਾਰੀ ਕਰਤਾ, ਓ ਸੀ ਆਰ ਤੇ ਦਸਤਖਤ ਆ ਗਈ। ਕਹਿਣ ਦਾ ਮਤਲਬ ਕੀ ਹੈ ਵੀ ਮੇਰੇ ਹੱਥ ਦੇ ਵਿੱਚ ਬਿਜਲੀ ਦਾ ਬਿੱਲ ਹੈ ਜੋ ਪੰਜਾਬੀ ਦੇ ਵਿੱਚ ਆਇਆ ਹੋਇਆ। ਚੰਗੀ ਗੱਲ ਹੈ ਸਰਕਾਰ ਦੀ, ਵਧੀਆ ਪਹਿਲ ਕਦਮੀ ਹੈ। ਪਰ ਇਹਨੂੰ ਜਿੱਥੇ ਹੁਣ ਮੇਰਾ ਕਹਿਣ ਦਾ ਮਤਲਬ ਹੈ ਜਿੱਥੇ ਅਕਤੂਬਰ ਨਵੰਬਰ ਲਿਖਿਆ, ਇਹ ਵੀ ਜਿੱਥੇ ਐਨ ਓ ਬੀ ਲਿਖਿਆ ਜਾਂ ਓ ਸੀ ਟੀ ਲਿਖਿਆ ਅਕਤੂਬਰ, ਉਹਨੂੰ ਵੀ ਪੰਜਾਬੀ ਦੇ ਵਿੱਚ ਹੀ ਕਰ ਦਿੱਤਾ ਜਾਵੇ ਤਾਂ ਜੋ ਥੋੜ੍ਹੀ ਜਿਹੀ ਇਹਦਾ ਭੁਲੇਖਾ ਨਾ ਪਵੇ, ਥੋੜ੍ਹੀ ਜਿਹੀ ਹੋਰ ਆਸਾਨੀ ਹੋ ਜੇ। ਵੈਸੇ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ। ਅਤੇ ਇੱਕ ਸਰਕਾਰ ਵੱਲੋਂ ਦੁਕਾਨਾਂ ਦੇ, ਫੈਕਟਰੀਆਂ ਦੇ ਜਾਂ ਹੋਰ ਵੀ ਅਦਾਰਿਆਂ ਦੇ ਪੰਜਾਬੀ 'ਚ ਬੋਰਡ ਕਹੇ ਸੀ ਵੀ ਉੱਪਰਲਾ ਬੋਰਡ ਹੈ ਜੋ ਉਹ ਪੰਜਾਬੀ 'ਚ ਹੋਇਆ ਕਰੇਗਾ, ਨੀਚੇ ਚਾਹੇ ਛੋਟਾ ਜਿਹਾ ਇੰਗਲਿਸ਼ 'ਚ ਲਿਖ ਲਓ। ਚਲੋ ਦੇਰ ਆਏ ਦਰੁਸਤ ਆਏ। ਦੋਸਤੋ, ਤੁਹਾਨੂੰ ਪੰਜਾਬ ਸਰਕਾਰ ਦਾ ਇਹ ਕੰਮ ਕਿਵੇਂ ਲੱਗਿਆ ਵੀ ਬਿੱਲ ਜੋ ਹੈ ਪੰਜਾਬੀ 'ਚ ਆਉਣੇ, ਚੰਗਾ ਲੱਗਿਆ ਹਾਂ ਜਾਂ ਨਾ, ਇਹਦਾ ਕਮੈਂਟਾਂ ਰਾਹੀਂ ਥੋੜ੍ਹਾ ਜਿਹਾ ਦੱਸਿਓ। ਹੋਰ ਵੀ ਸਮੇਂ-ਸਮੇਂ 'ਤੇ ਜੋ ਪੰਜਾਬ ਸਰਕਾਰ ਵਧੀਆ ਉਪਰਾਲੇ ਕਰਦੀ ਹੈ ਉਹਦੀ ਵੀ ਸ਼ਲਾਘਾ, ਜੋ ਕੰਮ ਰਹਿੰਦੇ ਨੇ ਉਸ ਤੋਂ ਵੀ ਸਰਕਾਰ ਨੂੰ ਜਾਣੂ ਕਰਾਉਣਾ, ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ।